ਅੱਜ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਸਭ ਤੋਂ ਗੁਜ਼ਾਰਿਸ਼ ਹੈ ਕਿ ਅਗਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਨੂੰ ਇਸ ਚੈਨਲ ਤੇ ਨਈ-ਨਈ ਪੰਜਾਬੀ ਕਹਾਣੀਆਂ ਸੁਣਨ ਨੂੰ ਮਿਲਣਗੀਆਂ।
ਦੋਸਤੋ, ਅੱਜ ਦੀ ਇਹ ਕਹਾਣੀ ਸਾਨੂੰ ਜ਼ਿੰਦਗੀ ਦਾ ਇੱਕ ਬੜਾ ਹੀ ਅਨਮੋਲ ਸਬਕ ਦੇਣ ਵਾਲੀ ਕਹਾਣੀ ਹੈ। ਸੋ ਸਭ ਤੋਂ ਇਹ ਗੁਜ਼ਾਰਿਸ਼ ਹੈ ਕਿ ਇਸ ਕਹਾਣੀ ਨੂੰ ਪੂਰਾ ਜ਼ਰੂਰ ਸੁਣੋ। ਗੱਲ ਬਹੁਤ ਹੀ ਪੁਰਾਣੀ ਹੈ, ਜਦੋਂ ਮਹਿਤੋ ਨਾਮ ਦਾ ਇੱਕ ਮਛੁਆਰਾ ਇੱਕ ਪਿੰਡ ਵਿੱਚ ਰਹਿੰਦਾ ਸੀ। ਮਹਿਤੋ ਹਮੇਸ਼ਾ ਆਪਣੇ ਕੰਮ ਵਿੱਚ ਮਗਨ ਤੇ ਮਸਤ ਰਹਿੰਦਾ ਸੀ। ਉਹ ਸਿਰਫ ਮਛਲੀ ਦਾ ਹੀ ਸ਼ਿਕਾਰ ਕਰਦਾ ਸੀ। ਉਹਦਾ ਇਹ ਨਿਯਮ ਸੀ ਕਿ ਜਦੋਂ ਤੱਕ ਉਹਦੀ ਪਿਛਲੀ ਸ਼ਿਕਾਰ ਕੀਤੀ ਹੋਈ ਮਛਲੀ ਖਤਮ ਨਹੀਂ ਹੋ ਜਾਂਦੀ ਸੀ, ਉਹ ਦੂਜੀ ਮਛਲੀ ਨਹੀਂ ਪਕੜਦਾ ਸੀ। ਇਸ ਤਰ੍ਹਾਂ ਉਹ ਇੱਕ ਵਾਰੀ 'ਚ ਸਿਰਫ ਇੱਕ ਹੀ ਮਛਲੀ ਪਕੜਦਾ ਸੀ। ਇੱਕ ਦਿਨ ਦੀ ਗੱਲ ਹੈ, ਜਦੋਂ ਮਛੁਆਰੇ ਦੀ ਪਤਨੀ ਆਪਣੇ ਪਤੀ ਦੀ ਲਿਆਈ ਹੋਈ ਮਛਲੀ ਨੂੰ ਛਿੱਲ ਤੇ ਕੱਟ ਰਹੀ ਸੀ। ਮਛਲੀ ਨੂੰ ਕੱਟਦੇ-ਕੱਟਦੇ ਉਹ ਹੈਰਾਨ ਰਹਿ ਗਈ। ਉਹਨੇ ਕੀ ਦੇਖਿਆ ਕਿ ਮਛਲੀ ਦੇ ਪੇਟ 'ਚੋਂ ਇੱਕ ਚਮਕਦਾ ਦਮਕਦਾ ਮੋਤੀ ਨਿਕਲਿਆ ਸੀ। ਉਹਨੇ ਆਪਣੇ ਪਤੀ ਨੂੰ ਆਵਾਜ਼ ਲਗਾਈ ਤੇ ਬੋਲੀ, "ਸੁਣੋ ਜੀ, ਇਹ ਦੇਖੋ ਮੈਨੂੰ ਮਛਲੀ ਦੇ ਪੇਟ ਤੋਂ ਕੀ ਮਿਲਿਆ ਵੇ। ਦੇਖੋ ਤੇ ਇਹ ਕਿੰਨਾ ਖੂਬਸੂਰਤ ਮੋਤੀ ਹੈ।" ਮਹਿਤੋ ਨੇ ਜਦੋਂ ਉਸ ਮੋਤੀ ਨੂੰ ਵੇਖਿਆ ਤਾਂ ਉਹ ਵੀ ਹੈਰਾਨ ਰਹਿ ਗਿਆ। ਹੈਰਾਨੀ ਨਾਲ ਉਹਦੀ ਅੱਖਾਂ ਖੁੱਲ੍ਹੀ ਦੀ ਖੁੱਲ੍ਹੀ ਰਹਿ ਗਈਆਂ। ਉਹ ਇੱਕ ਟੱਕ ਬਿਨਾਂ ਪਲਕਾਂ ਨੂੰ ਝਪਕੇ ਮੋਤੀ ਨੂੰ ਵੇਖਦਾ ਰਿਹਾ। ਕੁਝ ਪਲਾਂ ਦੇ ਲਈ ਜਿਵੇਂ ਉਹਦੀ ਬੋਲਤੀ ਬੰਦ ਹੋ ਗਈ ਸੀ। ਤਾਂ ਉਹਦੀ ਪਤਨੀ ਨੇ ਉਹਨੂੰ ਝਕਝੋੜਦੇ ਹੋਏ ਕਿਹਾ, "ਸੁਣੋ ਜੀ, ਤੁਸੀਂ ਕਿਹੜੇ ਖਿਆਲਾਂ 'ਚ ਖੋ ਗਏ?" ਮਛੁਆਰਾ ਬੋਲਿਆ, "ਭਾਗਵਾਨ, ਲਿਆ ਇਹ ਮੋਤੀ ਤੂੰ ਮੈਨੂੰ ਦੇ ਦੇ। ਲੱਗਦਾ ਵੇ ਕਿ ਸਾਡੀ ਖੁਸ਼ਕਿਸਮਤੀ ਹੈ ਜੋ ਇਹ ਮੋਤੀ ਸਾਨੂੰ ਮਿਲ ਗਿਆ। ਮੈਂ ਬਾਜ਼ਾਰ ਜਾ ਕੇ ਇਹਨੂੰ ਵੇਚ ਕੇ ਆਂਦਾ ਵਾਂ। ਮੈਨੂੰ ਪੱਕਾ ਯਕੀਨ ਹੈ ਕਿ ਬਾਜ਼ਾਰ ਵਿੱਚ ਮੈਨੂੰ ਇਹਦੀ ਅੱਛੀ ਕੀਮਤ ਮਿਲ ਜਾਏਗੀ।" ਮਛੁਆਰੇ ਨੇ ਉਹ ਮੋਤੀ ਆਪਣੀ ਜੇਬ ਵਿੱਚ ਰੱਖਿਆ ਤੇ ਬਾਜ਼ਾਰ ਦੀ ਤਰਫ ਨਿਕਲ ਗਿਆ। ਉਹ ਆਪਣੇ ਹੀ ਪਿੰਡ ਦੇ ਇੱਕ ਸੁਨਾਰ ਦੇ ਕੋਲ ਗਿਆ। ਸੁਨਾਰ ਨੇ ਉਹਨੂੰ ਦੇਖਦੇ ਹੀ ਕਿਹਾ, "ਆ ਮਹਿਤੋ ਆ, ਅੱਜ ਤੂੰ ਮੇਰੇ ਕੋਲ ਕਿਵੇਂ ਆ ਗਿਆ?" ਮਛੁਆਰੇ ਨੇ ਸਾਰਾ ਕਿੱਸਾ ਸੁਨਾਰ ਨੂੰ ਦੱਸਿਆ ਤੇ ਕਹਿਣ ਲੱਗਾ, "ਮੈਨੂੰ ਮਛਲੀ ਦੇ ਪੇਟ 'ਚੋਂ ਇਹ ਮੋਤੀ ਮਿਲਿਆ ਵੇ।" ਸੁਨਾਰ ਬੋਲਿਆ, "ਅੱਛਾ, ਲਿਆ ਦਿਖਾ ਤੇ ਆਪਣਾ ਮੋਤੀ।" ਸੁਨਾਰ ਨੇ ਉਹ ਮੋਤੀ ਆਪਣੇ ਹੱਥ 'ਚ ਲਿੱਤਾ ਤੇ ਉਲਟ-ਪਲਟ ਕੇ ਮੋਤੀ ਨੂੰ ਦੇਖਣ ਲੱਗਿਆ। ਥੋੜ੍ਹੀ ਦੇਰ ਤੱਕ ਮੋਤੀ ਨੂੰ ਪਰਖਣੇ ਤੋਂ ਬਾਅਦ ਸੁਨਾਰ ਨੇ ਕਿਹਾ, "ਮਹਿਤੋ ਭਰਾ, ਇਹ ਮੋਤੀ ਤੇ ਬੜਾ ਹੀ ਬੇਸ਼ਕੀਮਤੀ ਹੈ। ਮੇਰੀ ਇੰਨੀ ਹੈਸੀਅਤ ਨਹੀਂ ਕਿ ਮੈਂ ਇਸ ਮੋਤੀ ਨੂੰ ਖਰੀਦ ਸਕਾਂ।
چاہے میں اپنی دکان، مکان تے ساری جائیداد وی کیوں نہ ویچ داں، تاں وی میں اس موتی دی قیمت نہیں چکا سکاں گا۔ میری تے صلاح ایہہ وے کہ توں اس موتی نوں لے کے نال دے ہی شہر وچ چلا جا تے شہر دے سب توں وڈے سنار سیٹھ رتن سین دے کول چلا جا۔ ہو سکدا وے کہ اوہ تینوں موتی دی قیمت ادا کر سکے۔ مچھوارا موتی نوں لے کے نال دے ہی شہر دے سب توں وڈے سنار سیٹھ رتن سین دی دکان تے پہنچ گیا۔ اوہنے اپنا موتی سنار نوں دکھایا تے ساری گل سنار نوں دس تی۔ سنار بولیا، "لیا ذرا، توں اپنا موتی مینوں وی دکھا، میں وی دیکھاں کہ آخر تینوں ایسی کیہڑی چیز مل گئی اے۔" سیٹھ نے جدوں موتی نوں دیکھیا تے حیرانی نال اوہدے منہ چوں چیخ نکل گئی۔ "او مچھوارے، مینوں رب دی سونہہ اے، میں تے اج تک ایسا بیش قیمتی موتی نہیں ویکھیا۔ میری اینی حیثیت نہیں کہ میں اس موتی نوں خرید سکاں، پر میرے کول تیری اس سمسیا دا حل ہے۔ میرا مشورہ تے ایہہ وے کہ توں اس موتی ਨੂੰ ਲੈ ਕੇ نگر ਦੇ راجا ਦੇ کول چلا جا۔ راجا نوں بیش قیمتی ہیرے، موتی تے جواہرات اکٹھا کرن دا بڑا شوق ہے۔ مینوں پورا یقین وے کہ اس موتی ਦੇ بدلے اوہ تینوں اینی دولت دے گا کہ توں سپنے وچ وی نہیں سوچ سکدا۔ مچھوارا ایہہ سن کے من ہی من وچ بڑا ہی خوش ہویا۔ اوہنے سیٹھ دا دھنیواد کیتا تے فیر نگر دے راجا دے محل دی طرف چل پیا۔ تیز قدماں دے نال اوہ موتی لے کے راج محل دی طرف جا رہیا سی۔ محل ਦੇ دروازے تے اوہنوں پہرےداراں نے روک لیا تاں مچھوارے نے دسیا کہ اوہ راجا نوں اک بیش قیمتی موتی دکھانا چاہندا وے۔ پہلے تے پہرےداراں نے مچھوارے دی حالت دیکھ کے اوہدی گل تے وشواس نہیں کیتا، پر جدوں مچھوارے نے اوہناں نوں اپنا موتی وکھایا تاں پہرےدار مچھوارے نوں لے کے راجا دے کول پہنچ گئے۔ مچھوارے نے اوہ موتی راجا ਦੇ ਸਾਹਮਣੇ ਪੇਸ਼ ਕੀਤਾ تاں ਸਾਰਾ ਕਿੱਸਾ اوہنے ਰਾਜਾ ਨੂੰ ਕਹਿ ਸੁਣਾਇਆ۔ ਰਾਜਾ ਨੇ ਜਦੋਂ ਉਹ ਮੋਤੀ ਵੇਖਿਆ ਤੇ ਉਹਦਾ ਮੂੰਹ ਹੈਰਾਨੀ ਨਾਲ ਖੁੱਲ੍ਹਾ ਦਾ ਖੁੱਲ੍ਹਾ ਰਹਿ ਗਿਆ। ਹੁਣ ਕਿਉਂਕਿ ਰਾਜਾ ਹੀਰੇ ਮੋਤੀਆਂ ਦਾ ਬੜਾ ਵੱਡਾ ਪਾਰਖੀ ਸੀ, ਇਸ ਲਈ ਉਹਨੇ ਇੱਕ ਨਜ਼ਰ ਵਿੱਚ ਇਹ ਪਹਿਚਾਣ ਲਿਆ ਸੀ ਕਿ ਇਹ ਮੋਤੀ ਬੜਾ ਹੀ ਬੇਸ਼ਕੀਮਤੀ ਵੇ। "ਓ ਮਛੁਆਰੇ, ਤੂੰ ਤੇ ਬੜੀ ਹੀ ਨਾਯਾਬ ਚੀਜ਼ ਲੈ ਕੇ ਆਇਆ ਵੇ। ਮੈਂ ਅੱਜ ਤੱਕ ਐਸਾ ਮੋਤੀ ਨਹੀਂ ਵੇਖਿਆ। ਮੈਂ ਤੇ ਅੱਜ ਤੱਕ ਸਿਰਫ਼ ਇਹਦੇ ਬਾਰੇ ਸੁਣਿਆ ਹੀ ਸੀਗਾ, ਪਰ ਹੁਣ ਮੈਂ ਇਹ ਸੋਚ ਰਿਹਾ ਵਾਂ ਕਿ ਮੈਂ ਕਿਵੇਂ ਤੈਨੂੰ ਇਸ ਬੇਸ਼ਕੀਮਤੀ ਮੋਤੀ ਦੀ ਕੀਮਤ ਅਦਾ ਕਰਾਂਗਾ। ਤੂੰ ਥੋੜ੍ਹੀ ਦੇਰ ਇੱਥੇ ਹੀ ਰੁਕ, ਮੈਂ ਇਹਦਾ ਕੁਝ ਹੱਲ ਸੋਚਦਾ ਵਾਂ।" ਇਸ ਤੋਂ ਬਾਅਦ ਰਾਜਾ ਨੇ ਆਪਣੇ ਇੱਕ ਵਜ਼ੀਰ ਦੇ ਨਾਲ ਥੋੜ੍ਹੀ ਦੇਰ ਤੱਕ ਸਲਾਹ ਮਸ਼ਵਰਾ ਕੀਤਾ। ਫੇਰ ਉਹ ਮਛੁਆਰੇ ਦੇ ਕੋਲ ਗਿਆ ਤੇ ਉਹਨੂੰ ਕਹਿਣ ਲੱਗਾ, "ਸੁਣ ਮਛੁਆਰੇ, ਇਸ ਬੇਸ਼ਕੀਮਤੀ ਮੋਤੀ ਦੀ ਕੀਮਤ ਕਿੰਨੀ ਹੈ, ایہہ تے میں نہیں کہہ سکدا، پر میرے کول تیرے واسطے اک پیشکش وے۔ ہور اوہ پیشکش ایہہ وے کہ میرے راج محل دے وچ جو خزانہ ہے، تینوں اوتھے لے جایا جائے گا تے توں اوتھے 6 گھنٹے گزار سکدا وے۔ ایہناں 6 گھنٹیاں وچ توں جنا وی خزانہ بٹور سکے، بٹور لئیں۔ شاید اس طرح تیرے موتی دی کجھ قیمت میں ادا کر سکاں۔ توں 6 گھنٹیاں دے اندر اندر میرے خزانے وچوں جو کجھ وی لینا چاہندا وے، اوہ لے سکدا وے۔ بس ایہہ سمجھ لے کہ 6 گھنٹیاں واسطے توں اس خزانے دا مالک ہے۔ تینوں کوئی روکن ٹوکن والا نہیں ہوئے گا۔ جنا بٹور سکدا وے، توں بٹور لئیں۔ اس توں بعد راجا دے سپاہی مچھوارے نوں لے کے محل دے اس طرف جان لگے، جس طرف خزانے والا کمرہ سیگا۔ اک طرف لے جا کے اوہناں نے مچھوارے نوں کہیا، "سن مچھوارے، اوہ سامنے والے کمرے وچ راجا دا خزانہ وے۔ توں جا، اگلے 6 گھنٹے تک تینوں کوئی کجھ نہیں کہے گا۔ جنا خزانہ توں لٹ سکدا وے، لٹ لے۔" مچھوارے دی خوشی دا کوئی ٹھکانا نہ سی۔ ਮਛੁਆਰਾ ਉਸ ਤਰਫ ਚੱਲ ਪਿਆ ਜਿਸ ਤਰਫ ਸੈਨਿਕਾਂ ਨੇ ਉਹਨੂੰ ਇਸ਼ਾਰਾ ਕੀਤਾ ਸੀ। ਖਜ਼ਾਨੇ ਵਾਲਾ ਕਮਰਾ ਮਛੁਆਰੇ ਦੇ ਠੀਕ ਸਾਹਮਣੇ ਹੀ ਸੀਗਾ। ਹਲੇ ਮਛੁਆਰੇ ਨੇ ਆਪਣੇ ਦੋ ਚਾਰ ਕਦਮ ਹੀ ਵਧਾਏ ਸੀਗੇ ਕਿ ਉਹਦੀ ਨਜ਼ਰ ਆਪਣੇ ਖੱਬੇ ਪਾਸੇ ਪਈ। ਉਹਦੇ ਖੱਬੇ ਪਾਸੇ ਇੱਕ ਬੜਾ ਹੀ ਵੱਡਾ ਕਮਰਾ ਸੀ। ਕਮਰੇ ਦਾ ਦਰਵਾਜ਼ਾ ਖੁੱਲ੍ਹਾ ਪਿਆ ਸੀ ਤੇ ਕਮਰੇ ਦੇ ਅੰਦਰ ਤਰ੍ਹਾਂ-ਤਰ੍ਹਾਂ ਦੇ ਲਜ਼ੀਜ਼ ਪਕਵਾਨ ਸਜੇ ਹੋਏ ਸੀ। ਐਵੇਂ ਲੱਗ ਰਿਹਾ ਸੀ ਜਿਵੇਂ ਕੋਈ ਸ਼ਾਹੀ ਦਾਵਤ ਹੋਣ ਵਾਲੀ ਸੀਗੀ। ਮਛੁਆਰੇ ਦੀ ਨਜ਼ਰ ਜਦੋਂ ਸ਼ਾਹੀ ਪਕਵਾਨਾਂ ਤੇ ਪਈ ਤੇ ਉਹ ਇੱਕ ਪਲ ਵਾਸਤੇ ਉੱਥੇ ਹੀ ਰੁਕ ਗਿਆ। ਪਕਵਾਨ ਦੇਖ ਕੇ ਉਹਦੇ ਮੂੰਹ ਵਿੱਚ ਪਾਣੀ ਆ ਰਿਹਾ ਸੀ। ਮਛੁਆਰਾ ਆਪਣੇ ਆਪ ਤੋਂ ਕਹਿਣ ਲੱਗਾ, "ਖਜ਼ਾਨੇ ਵਿੱਚ ਬਿਤਾਣ ਵਾਸਤੇ 6 ਘੰਟੇ ਮੇਰੇ ਵਰਗੇ ਗਰੀਬ ਆਦਮੀ ਵਾਸਤੇ ਤੇ ਬਹੁਤ ਹੀ ਜ਼ਿਆਦਾ ਨੇ। ਇਹਨਾਂ 6 ਘੰਟਿਆਂ ਵਿੱਚ ਆਖਿਰ ਮੈਂ ਕੀ ਕਰਾਂਗਾ? ਕਿਉਂ ਨਾ ਸ਼ੁਰੂਆਤ ਖਾਣ ਪੀਣ ਤੋਂ ਹੀ ਕੀਤੀ ਜਾਏ। ਵੈਸੇ ਵੀ ਮੈਂ ਸਵੇਰ ਤੋਂ ਕੁਝ ਖਾਇਆ ਵੀ ਨਹੀਂ। ਅੱਜ ਤੇ ਮੈਂ ਜੀ ਭਰ ਕੇ ਖਾਣਾ ਖਾਵਾਂਗਾ। ਐਸੇ ਪਕਵਾਨ ਤੇ ਮੈਂ ਅੱਜ ਤੱਕ ਦੇਖੇ ਵੀ ਨਹੀਂ। ਖਾਣਾ ਖਾਣ ਤੋਂ ਬਾਅਦ ਮੇਰੇ ਸਰੀਰ ਵਿੱਚ ਕੁਝ ਤਾਕਤ ਵੀ ਆ ਜਾਏਗੀ, ਜਿਹਦੇ ਨਾਲ ਮੈਨੂੰ ਹੀਰੇ ਜਵਾਹਰਾਤ ਸਮੇਟਣ ਵਿੱਚ ਥੋੜ੍ਹੀ ਆਸਾਨੀ ਰਹੇਗੀ।" ਇਸ ਤਰ੍ਹਾਂ ਉਹ ਮਛੁਆਰਾ ਉਸ ਕਮਰੇ ਦੇ ਅੰਦਰ ਚਲਾ ਗਿਆ ਜੋ ਪਕਵਾਨਾਂ ਨਾਲ ਸਜਿਆ ਹੋਇਆ ਸੀ। ਕਮਰੇ ਦੇ ਅੰਦਰ ਜਾ ਕੇ ਉਹ ਪਕਵਾਨ ਖਾਣ ਲੱਗ ਪਿਆ। ਉਹਨੂੰ ਤੇ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਉਹਦੇ 2 ਘੰਟੇ ਬੀਤ ਗਏ, ਉਹ ਵੀ ਸਿਰਫ਼ ਖਾਣਾ ਖਾਂਦੇ ਖਾਂਦੇ। ਜਦੋਂ ਖਾਣਾ ਖਾ ਕੇ ਉਹਦਾ ਮਨ ਭਰ ਗਿਆ ਤਾਂ ਉਸ ਕਮਰੇ ਤੋਂ ਬਾਹਰ ਨਿਕਲ ਕੇ ਉਹ ਫਿਰ ਉਸੇ ਤਰਫ ਚੱਲਣ ਲੱਗ ਪਿਆ ਜਿੱਧਰ ਖਜ਼ਾਨੇ ਵਾਲਾ ਕਮਰਾ ਸੀਗਾ। ਉਹਨੇ ਹਜੇ ਕੁਝ ਹੀ ਕਦਮ ਵਧਾਏ ਸੀਗੇ ਕਿ ਉਹਨੇ ਆਪਣੇ ਸੱਜੇ ਪਾਸੇ ਇੱਕ ਬੜਾ ਹੀ ਆਲੀਸ਼ਾਨ ਕਮਰਾ ਦੇਖਿਆ, ਜਿਹਦੇ ਵਿੱਚ ਮਖਮਲੀ ਬਿਸਤਰ ਸੋਨੇ ਦੇ ਪਲੰਘ ਉੱਤੇ ਵਿਛੇ ਹੋਏ ਸੀਗੇ।
ایہہ دیکھ کے ਮਛੁਆਰੇ ਨੇ ਆਪਣੇ ਆਪ ਤੋਂ ਕਿਹਾ, "اج تے میں ਪੇਟ ਭਰ ਕੇ ਤੇ ਜੀ ਭਰ ਕੇ ਖਾਣਾ ਖਾਇਆ ਵੇ। ਕੀ ਵਿਗੜ ਜਾਏਗਾ ਅਗਰ ਮੈਂ ਥੋੜ੍ਹਾ ਜਿਹਾ ਆਰਾਮ ਕਰ ਲਾਂ? ਇਸ ਤਰ੍ਹਾਂ ਮੈਨੂੰ ਖਜ਼ਾਨੇ ਦੇ ਹੀਰੇ ਜਵਾਹਰਾਤ ਸਮੇਟਣ ਵਿੱਚ ਹੋਰ ਵੀ ਮਜ਼ਾ ਆਏਗਾ। ਵੈਸੇ ਵੀ ਐਸੇ ਮਖਮਲੀ ਬਿਸਤਰਾਂ ਤੇ ਸੌਣ ਦਾ ਮੌਕਾ ਮੈਨੂੰ ਬਾਰ-ਬਾਰ ਥੋੜ੍ਹੀ ਮਿਲੇਗਾ, ਤਾਂ ਫਿਰ ਮੈਂ ਇਹ ਮੌਕਾ ਕਿਉਂ ਗਵਾਵਾਂ?" ਮਛੁਆਰੇ ਨੇ ਬਿਸਤਰ ਤੇ ਆਪਣਾ ਸਿਰ ਰੱਖ ਤਾ। ਫੇਰ ਕੀ ਸੀ, ਮਛੁਆਰਾ ਗਹਿਰੀ ਨੀਂਦ ਵਿੱਚ ਸੌਂ ਗਿਆ। ਥੋੜ੍ਹੀ ਦੇਰ ਤੋਂ ਬਾਅਦ ਕਿਸੇ ਨੇ ਝਕਝੋੜ ਕੇ ਉਹਨੂੰ ਉਠਾਇਆ ਤੇ ਉਹ ਕਹਿਣ ਲੱਗਿਆ, "ਉੱਠ ਜਾ ਓ ਮਛੁਆਰੇ, ਤੈਨੂੰ ਦਿੱਤੀ ਹੋਈ ਮੋਹਲਤ ਹੁਣ ਪੂਰੀ ਹੋ ਗਈ ਐ। ਤੇਰੇ 6 ਘੰਟੇ ਪੂਰੇ ਹੋ ਚੁੱਕੇ ਨੇ।" ਮਛੁਆਰਾ ਹੜਬੜਾ ਕੇ ਖੜ੍ਹਾ ਹੋ ਗਿਆ ਤੇ ਹੈਰਾਨੀ ਨਾਲ ਬੋਲਿਆ, "ਹਜ਼ੂਰ, ਉਹ ਕਿਵੇਂ?" ਉਸੀ ਵਕਤ ਰਾਜਾ ਵੀ ਉੱਥੇ ਆ ਗਿਆ ਤੇ ਕਹਿਣ ਲੱਗਾ, "ਮਛੁਆਰੇ, ਤੂੰ ਬਿਲਕੁਲ ਠੀਕ ਸੁਣਿਆ ਵੇ, ਹੁਣ ਤੂੰ ਇੱਥੋਂ ਦੀ ਨਿਕਲ ਜਾ।" ਇਹ ਸੁਣ ਕੇ ਮਛੁਆਰੇ ਦੇ ਪੈਰਾਂ ਤਲੇ ਤੋਂ ਜ਼ਮੀਨ ਖਿਸਕ ਗਈ। ਉਹਦਾ ਸਾਰਾ ਸਰੀਰ ਥਰ-ਥਰ ਕੰਬ ਰਿਹਾ ਸੀ। ਉਹ ਕਹਿਣ ਲੱਗਿਆ, "ਮੇਰੇ ਤੇ ਤਰਸ ਖਾਓ ਮਹਾਰਾਜ, ਮੈਨੂੰ ਜ਼ਿਆਦਾ ਵਕਤ ਨਹੀਂ ਮਿਲਿਆ ਸੀ, ਮੈਨੂੰ ਥੋੜ੍ਹਾ ਵਕਤ ਹੋਰ ਦੇ ਦਿਓ।" ਇਹ ਸੁਣ ਕੇ ਰਾਜਾ ਨੇ ਕਿਹਾ, "ਤੈਨੂੰ ਖਜ਼ਾਨੇ ਵਿੱਚੋਂ ਹੀਰੇ ਤੇ ਜਵਾਹਰਾਤ ਲੈਣ ਵਾਸਤੇ ਪੂਰੇ 6 ਘੰਟੇ ਦਿੱਤੇ ਗਏ ਸੀ, ਜੋ ਕਿ ਹੁਣ ਪੂਰੇ ਹੋ ਚੁੱਕੇ ਨੇ। ਇਹ 6 ਘੰਟੇ ਤੂੰ ਖਾਣ ਪੀਣ ਤੇ ਸੌਣੇ 'ਚ ਗੁਜ਼ਾਰ ਤੇ ਨੇ। ਮੈਨੂੰ ਲੱਗਦਾ ਵੇ ਕਿ ਇਹ 6 ਘੰਟੇ ਤੇਰੇ ਲਈ ਬਹੁਤ ਸੀ। ਅਗਰ ਤੂੰ ਇਹ 6 ਘੰਟੇ ਖਜ਼ਾਨੇ ਵਿੱਚ ਗੁਜ਼ਾਰੇ ਹੁੰਦੇ ਤਾਂ ਤੂੰ ਇੰਨਾ ਖਜ਼ਾਨਾ ਬਟੋਰ ਲੈਂਦਾ ਕਿ ਇਸ ਤੋਂ ਵੀ ਵਧੀਆ ਖਾਣਾ ਖਾ ਸਕਦਾ ਸੀ ਤੇ ਐਵੇਂ ਦੇ ਕਈ ਬਿਸਤਰੇ, ਜਾਂ ਐਵੇਂ ਕਹਵਾਂ ਇਸ ਤੋਂ ਵੀ ਵਧੀਆ ਬਿਸਤਰੇ ਬਣਵਾ ਸਕਦਾ ਸੀ। ਪਰ ਤੂੰ ਤੇ ਬੇਵਕੂਫ ਨਿਕਲਿਆ, ਤੂੰ ਬੜੀ ਭਾਰੀ ਗਲਤੀ ਕਰ ਤੀ। ਤੂੰ ਤੇ ਇਸ ਕੂਏ ਨੂੰ ਹੀ ਸਭ ਕੁਝ ਮੰਨ ਲਿਆ ਜਿਹਦੇ ਵਿੱਚ ਤੂੰ ਰਹਿੰਦਾ ਸੀਗਾ। ਆਪਣੇ ਕੂਏ ਤੋਂ ਬਾਹਰ ਆ ਕੇ ਤੂੰ ਸਮੁੰਦਰ ਨੂੰ ਨਹੀਂ ਵੇਖਿਆ। ਹੁਣ ਤੂੰ ਇੱਥੋਂ ਦੀ ਨਿਕਲ ਜਾ। ਇਹ ਸੁਣ ਕੇ ਮਛੁਆਰਾ ਜ਼ੋਰ-ਜ਼ੋਰ ਨਾਲ ਰੋਣ ਲੱਗ ਪਿਆ ਤੇ ਕਹਿੰਦਾ, "ਨਾ ਨਾ ਹਜ਼ੂਰ, ਇਹ ਜ਼ੁਲਮ ਨਾ ਕਰੋ। ਮੈਨੂੰ ਇੱਕ ਮੌਕਾ ਹੋਰ ਦਿੱਤਾ ਜਾਏ, ਮੇਰੇ ਤੇ ਤਰਸ ਕੀਤਾ ਜਾਏ।" ਮਗਰ ਰਾਜਾ ਦੇ ਸਿਪਾਹੀਆਂ ਨੇ ਮਛੁਆਰੇ ਨੂੰ ਪਕੜ ਕੇ ਰਾਜ ਮਹਿਲ ਤੋਂ ਬਾਹਰ ਸਿੱਟ ਤਾ। ਇਸ ਤਰ੍ਹਾਂ ਉਸ ਮਛੁਆਰੇ ਦਾ ਮੋਤੀ ਵੀ ਚਲਾ ਗਿਆ ਤੇ ਖਜ਼ਾਨਾ ਵੀ ਉਹਦੇ ਹੱਥ ਤੋਂ ਨਿਕਲ ਗਿਆ। ਦੋਸਤੋ, ਕਹਾਣੀ ਤੇ ਇੱਥੇ ਖਤਮ ਹੋ ਗਈ, ਪਰ ਸਾਡੀ ਗੱਲ ਹਜੇ ਖਤਮ ਨਹੀਂ ਹੋਈ। ਸਾਨੂੰ ਸਾਰਿਆਂ ਨੂੰ ਇਹ ਸੋਚਣ ਦੀ ਲੋੜ ਵੇ ਕਿ ਕਿੱਥੇ ਅਸੀਂ ਵੀ ਇਸ ਕਹਾਣੀ ਦੇ ਮਛੁਆਰੇ ਤੇ ਨਹੀਂ ਬਣ ਗਏ, ਕਿੱਥੇ ਦੁਨੀਆ ਦੇ ਇਸ ਕੂਏ 'ਚ ਆਪਾਂ ਆਰਾਮ ਦੀ ਨੀਂਦ ਤੇ ਨਹੀਂ ਸੌਂ ਰਹੇ, ਕਿਉਂਕਿ ਪਰਮਾਤਮਾ ਨੇ ਸਾਨੂੰ ਇਸ ਦੁਨੀਆ ਵਿੱਚ ਭੇਜਿਆ ਵੇ ਤਾਂ ਕਿ ਅਸੀਂ ਅੱਛੇ ਕੰਮ ਕਰੀਏ, ਲੋਕਾਂ ਦੀ ਭਲਾਈ ਕਰੀਏ, ਜਿਹਦੇ ਨਾਲ ਸਾਡਾ ਨੇਕੀ ਦਾ ਖਜ਼ਾਨਾ ਵੱਧਦਾ ਹੀ ਜਾਏ, ਕਿਉਂਕਿ ਆਖਰੀ ਵਕਤ ਇਹੀ ਨੇਕੀ ਦਾ ਖਜ਼ਾਨਾ ਸਾਡੇ ਕੰਮ ਆਏਗਾ। ਤਾਂ ਦੇਖਣ ਦੀ ਲੋੜ ਇਹ ਵੇ ਕਿ ਕਿੱਥੇ ਅਸੀਂ ਇਸ ਦੁਨੀਆ ਦੀ ਦਲਦਲ ਵਿੱਚ ਫਸ ਤੇ ਨਹੀਂ ਗਏ।
ਹਮੇਸ਼ਾ ਇਹ ਗੱਲ ਯਾਦ ਰੱਖੋ ਕਿ ਪਰਮਾਤਮਾ ਨੇ ਸਾਨੂੰ ਥੋੜ੍ਹੀ ਹੀ ਮੋਹਲਤ ਦਿੱਤੀ ਹੈ ਤੇ ਉਹ ਮੋਹਲਤ ਇੱਕ ਨਾ ਇੱਕ ਦਿਨ ਜ਼ਰੂਰ ਖਤਮ ਹੋ ਜਾਏਗੀ। ਤਾਂ ਨੀਂਦ ਤੋਂ ਜਾਗੋ ਤੇ ਇਹ ਸੋਚੋ, ਕਿਤੇ ਅਸੀਂ ਇਸ ਕਹਾਣੀ ਦੇ ਮਛੁਆਰੇ ਤੇ ਨਹੀਂ ਬਣ ਗਏ, ਜੋ ਆਪਣੀ ਜ਼ਿੰਦਗੀ ਦੇ ਅਸਲੀ ਮਕਸਦ ਨੂੰ ਭੁੱਲ ਕੇ ਸਿਰਫ ਖਾਣ, ਪੀਣ ਤੇ ਸੌਣ ਵਿੱਚ ਹੀ ਮਸਤ ਨੇ। ਤੇ ਦੋਸਤੋ, ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਬਹੁਤ ਹੀ ਪਸੰਦ ਆਈ ਹੋਏਗੀ। ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੇ ਬੇਸ਼ਕੀਮਤੀ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਮਿਲਦੇ ਹਾਂ ਕਿਸੇ ਅਗਲੀ ਕਹਾਣੀ 'ਚ, ਤਾਂ ਤੱਕ ਆਪਣੇ ਦੋਸਤ ਰਾਣਾ ਮਨਜੀਤ ਸਿੰਘ ਨੂੰ ਇਜਾਜ਼ਤ ਦਿਓ।